ਇੱਕ ਰਿੰਗ ਤੇ ਚੈਨ ਦਿਖਾ ਦਿਓ ਇਹਨਾਂ ਨੂੰ।
ਕਿਹੜੀ ਲੇਡੀਜ਼?
ਹਾਂਜੀ, ਲੇਡੀਜ਼ ਦਿਖਾ ਦਿਓ।
ਹਾਂ, ਲੇਡੀਜ਼।
ਲੇਡੀ ਰਿੰਗ ਦਿਖਾ।
ਹਾਂਜੀ।
ਠੀਕ ਹੈ।
ਮੈਂ ਤਾਂ ਲੈ ਗਿਆ ਸੀ ਲਾਸਟ ਟਾਈਮ।
ਅੱਛਾ, ਕਿਵੇਂ ਲੱਗੀ?
ਹਾਂ, ਤੁਹਾਡੇ ਵਧੀਆ ਲੱਗੀ, ਤੁਹਾਡੇ ਭਾਈ ਤੋਂ ਲੈ ਗਿਆ ਸੀ ਮੈਂ।
ਅੱਛਾ ਅੱਛਾ।
ਮੈਂ ਕਿਹਾ ਚੱਲ ਇਹਨੂੰ ਲਿਆ ਦੇਣਾ, ਸ਼ੋਪਿੰਗ ਕਰਨੀ ਇਹਨਾਂ ਨੇ ਵੀ।
ਚਲੋ ਕੋਈ ਨਹੀਂ, ਆਹ ਦੇਖੋ ਨਵੇਂ ਡਿਜ਼ਾਈਨ ਆਏ ਨੇ ਆਪਣੇ ਕੋਲੇ।
ਹਾਂ, ਡਿਜ਼ਾਈਨ ਤਾਂ ਬਹੁਤ ਸੋਹਣੇ ਆ ਸਾਰੇ।
ਆਹ ਠੀਕ ਹੈ ਨਾ, ਮੇਰੇ ਹਿਸਾਬ ਨਾਲ।
ਇਹ ਲੈ ਲਓ, ਇਹ ਨਾਲੇ ਹੈਵੀ ਨਾਲੇ ਸੁੰਦਰ ਭਾਲੀ ਹੈ ਸਾਰੇ।
ਹਾਂ।
ਨਾਲੇ ਹੈਵੀ ਡਿਜ਼ਾਈਨ ਅੱਛਾ ਹੈ, ਵਧੀਆ ਲੱਗ ਰਿਹਾ।
ਹਾਂ,
ਪਰਮਾ ਡਿਜ਼ਾਈਨ ਹੈ ਸਾਰਾ ਇਹ।
ਹੂੰ।
ਸੋਹਣੀ ਆ ਰਿੰਗ ਤਾਂ। ਤੁਸੀਂ ਏਦਾਂ ਕਰੋ, ਕੜੇ ਵੀ ਦਿਖਾ ਦਿਓ।
ਕੜੇ ਲੈਣੇ, ਚੈਨ ਲੈਣੀ ਹੈ?
ਕੜੇ ਦੇਖ ਲਾ ਪਹਿਲਾਂ।
ਚਲੋ ਕੜੇ ਦਿਖਾ ਦਿਓ।
ਕੜੇ ਦਿਖਾ ਦੇਣੇ ਤੁਹਾਨੂੰ।
ਰਿੰਗ ਤਾਂ ਠੀਕ ਹੈ ਤੇ ਕੜੇ ਦਿਖਾ ਦਿਓ।
ਹੂੰ।
ਕੜੇ ਦਿਖਾ ਦੇਣੇ ਤੁਹਾਨੂੰ। ਕਿਹੜੇ ਗੋਲਡ ਦੇ ਦਿਖਾਣੇ ਦੂਜੇ?
ਗੋਲਡ ਦਿਖਾ ਦਿਓ।
ਹਾਂ, ਗੋਲਡ ਦੇ, ਗੋਲਡ।
ਕਿੱਦਾਂ ਸੋਹਣੀ ਆ ਨਾ?
ਕੁਛ ਨਹੀਂ ਹੈ, ਆ ਕੇ ਦੇਖੀ।
ਬਸ ਪਾ ਕੇ ਦੇਖ ਲਈ।
ਫੈਕਟਰੀ 'ਚੋਂ ਫੋਨ। ਹੈਲੋ, ਹੈਲੋ।
ਸਰ, ਕਿੱਥੇ ਹੋ ਜੀ ਤੁਸੀਂ? ਇੱਧਰ ਸਾਰੀ ਫੈਕਟਰੀ 'ਚ ਅੱਗ ਲੱਗ ਗਈ ਜੀ, ਸਾਰਾ ਸਮਾਨ ਜਲ ਕੇ ਸਵਾਹ ਹੋ ਗਿਆ, ਜਲਦੀ ਆ ਜਾਓ ਤੁਸੀਂ।
ਹਾਂ। ਹੈ, ਅੱਗ ਲੱਗੀ?
ਇੱਧਰ ਮੈਂ ਕਿਹਾ ਫੈਕਟਰੀ 'ਚ ਅੱਗ ਲੱਗ ਗਈ ਜੀ, ਅੱਗ, ਜਲਦੀ ਆ ਜਾਓ।
ਹਾਏ ਰੱਬਾ।
ਪੰਕਜ, ਪੰਕਜ, ਕੀ ਹੋ ਗਿਆ ਤੁਹਾਨੂੰ? ਕੀ ਹੋ ਗਿਆ ਤੁਹਾਨੂੰ? ਬੈਠੋ, ਮੈਂ ਪਾਣੀ ਲੈ ਕੇ ਆਈ ਤੁਹਾਡੇ ਵਾਸਤੇ। ਕੀ ਹੋ ਗਿਆ ਪੰਕਜ?
ਰਮਨ, ਆਪਾਂ ਬਰਬਾਦ ਹੋ ਗਏ, ਲੁੱਟ ਗਏ ਆਪਾਂ, ਆਪਣੀ ਫੈਕਟਰੀ ਨੂੰ ਅੱਗ ਲੱਗ ਗਈ।
ਕੀ ਹੋ ਗਿਆ? ਅੱਗ ਲੱਗ ਗਈ?
ਹਾਂ, ਪਤਾ ਨਹੀਂ।
ਕਿੱਦਾਂ?
ਰਮਨ, ਆਪਾਂ ਬਰਬਾਦ ਹੋ ਗਏ, ਲੁੱਟੇ ਗਏ ਆਪਾਂ, ਹੁਣ ਆਪਣਾ ਕੁਛ ਨਹੀਂ ਰਿਹਾ ਆਪਣੇ ਕੋਲ।
ਚਲ ਤੁਸੀਂ ਟੈਨਸ਼ਨ ਨਾ ਲਓ, ਹੁਣ ਜੋ ਹੋਣਾ ਸੀ ਉਹ ਤਾਂ ਹੋ ਗਿਆ। ਕੋਈ ਨਹੀਂ, ਮੈਂ ਹੈਗੀ ਆ ਤੁਹਾਡੇ ਨਾਲ।
ਲਓ ਪੰਕਜ, ਚਾਹ ਪੀ ਲਓ।
ਰਮਨ, ਮੇਰਾ ਤਾਂ ਕੁਝ ਖਾਣ ਪੀਣ ਨੂੰ ਮਨ ਨਹੀਂ ਕਰਦਾ।
ਕੀ ਗੱਲ ਹੋ ਗਈ?
ਵਪਾਰੀਆਂ ਦੇ ਵਾਰ-ਵਾਰ ਫੋਨ ਆ ਰਹੇ ਨੇ ਕਿ ਪੇਮੈਂਟ ਦੇ ਦਿਓ, ਪੇਮੈਂਟ ਦੇ ਦਿਓ। ਕਿੱਥੋਂ ਦੇਵਾਂ ਯਾਰ ਪੇਮੈਂਟ ਮੈਂ?
ਕਿੰਨੇ ਪੈਸੇ ਦੇਣੇ ਨੇ ਆਪਾਂ?
ਘੱਟੋ ਘੱਟ 35-40 ਲੱਖ ਰੁਪਇਆ ਹੈ।
ਕੋਈ ਗੱਲ ਨਹੀਂ, ਕੁਛ ਆਪਣੇ ਕੋਲ ਕੈਸ਼ ਪਿਆ, ਕੁਛ ਗੋਲਡ ਵੇਚ ਕੇ ਆਪਾਂ ਉਤਾਰ ਦਿੰਨੇ ਆ ਪੈਸੇ।
ਰਮਨ, ਇੰਨੇ ਚਾਵਾਂ ਨਾਲ ਤੂੰ ਗੋਲਡ ਬਣਾਇਆ ਹੈ, ਹੁਣ ਮੈਂ ਗੋਲਡ ਵੇਚੂੰਗਾ?
ਚਲੋ ਕੋਈ ਗੱਲ ਨਹੀਂ, ਗੋਲਡ ਤਾਂ ਦੁਬਾਰਾ ਬਣ ਜਾਏਗਾ।
ਰਮਨ, ਗੋਲਡ ਵੇਚ ਕੇ ਵੀ ਨਾ ਆਪਣਾ ਗੁਜ਼ਾਰਾ ਨਹੀਂ ਹੋਣਾ, ਨਹੀਂ ਉਤਰਨੇ ਪੈਸੇ।
ਚਲੋ ਕੁਛ ਟੈਨਸ਼ਨ ਤਾਂ ਘਟੇਗੀ ਤੁਹਾਡੀ।
ਪਤਾ ਨਹੀਂ ਯਾਰ ਰੱਬ ਨੇ ਕਿਹੋ ਜਿਹੇ ਦਿਨ ਦਿਖਾਤੇ।
ਚਲੋ ਕੋਈ ਗੱਲ ਨਹੀਂ, ਜੇ ਚੰਗਾ ਟਾਈਮ ਹੱਸ ਕੇ ਲੰਘਾਇਆ ਤਾਂ ਮਾੜਾ ਟਾਈਮ ਵੀ ਹੱਸ ਕੇ ਲੰਘਾਉਣਾ ਚਾਹੀਦਾ ਹੈ। ਜੇ ਆਪਣੇ ਤੇ ਚੰਗਾ ਟਾਈਮ ਨਹੀਂ ਰਿਹਾ ਤਾਂ ਮਾੜਾ ਟਾਈਮ ਵੀ ਨਹੀਂ ਰਹੇਗਾ। ਤੁਸੀਂ ਹਿੰਮਤ ਨਾ ਹਾਰੋ। ਕੋਈ ਨਾ, ਤੁਸੀਂ ਚਾਹ ਲਓ, ਫੜੋ ਚਾਹ ਪੀਓ।
ਲੋਕੇਸ਼ਨ ਮੁਤਾਬਕ ਤਾਂ ਇਹੀ ਲੱਗ ਰਿਹਾ ਘਰ।
ਹਾਂਜੀ ਸਰ, ਇਹੀ ਲੱਗ ਰਿਹਾ ਜੀ।
ਬੈਲ ਖੜਕਾ ਇਹਨਾਂ ਦੀ।
ਠੀਕ ਹੈ ਸਰ।
ਆ ਨਹੀਂ ਰਿਹਾ, ਕੀ ਚੱਕਰ ਹੈ ਕੋਈ?
ਹੋਣਗੇ ਤਾਂ ਸਰ ਅੰਦਰ ਹੀ, ਦੇਖਦੇ ਹਾਂ ਜੀ, ਆਉਂਦੇ ਹੋਣਗੇ, ਅੰਦਰ ਬੈਠੇ ਹੁੰਦੇ ਕਈ ਵਾਰ।
ਚਲੋ ਵੇਟ ਕਰਦੇ
ਦੇਖਾਂ ਪਹਿਲਾਂ ਕੌਣ ਮਾਰ ਰਿਹਾ ਹੈ, ਕੌਣ ਆਇਆ ਹੈ। ਹਾਂਜੀ ਵੀਰੇ।
ਹਾਂ। ਮੈਮ, ਬੈਂਕ ਤੋਂ ਆਇਆ ਸੀਗਾ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ। ਇਹ ਪੰਕਜ ਕੁਮਾਰ ਦਾ ਘਰ ਹੈ?
ਹਾਂਜੀ, ਉਹਨਾਂ ਦਾ ਹੀ ਘਰ ਹੈ।
ਕਿੱਥੇ ਨੇ ਪੰਕਜ ਜੀ?
ਉਹ ਘਰੇ ਹੀ ਨੇ, ਆਜੋ ਤੁਸੀਂ।
ਬੁਲਾਓ, ਜਲਦੀ ਬੁਲਾਓ, ਮੇਰੇ ਕੋਲ ਟਾਈਮ ਘੱਟ ਹੈ।
ਹਾਂਜੀ ਹਾਂਜੀ, ਮੈਂ ਬੁਲਾਉਂਦੀ ਹਾਂ। ਪੰਕਜ, ਪੰਕਜ ਆਇਓ।
ਹਾਂ ਰਮਨ, ਆਇਆ ਇੱਕ ਮਿੰਟ। ਹਾਂਜੀ ਸਰ।
ਹਾਂਜੀ ਪੰਕਜ ਜੀ, ਤੁਹਾਡੀਆਂ ਕਿਸ਼ਤਾਂ 1 ਸਾਲ ਤੋਂ ਡਿਊ ਚੱਲ ਰਹੀਆਂ ਨੇ, ਕੀ ਗੱਲ ਹੈ?
ਸਰ, ਬਹੁਤ ਜ਼ਿਆਦਾ ਦਿੱਕਤ ਆ ਰਹੀ ਸੀ, ਮੇਰੀ ਨਾ ਫੈਕਟਰੀ ਨੂੰ ਅੱਗ ਲੱਗ ਗਈ ਸੀ। ਦੱਸਿਆ ਸੀ ਤੁਹਾਡੇ ਸਟਾਫ ਨੂੰ, ਪਹਿਲਾਂ ਵੀ ਆਏ ਸੀ ਉਹ ਮੇਰੇ ਕੋਲ ਤੇ।
ਸਟਾਫ ਨੂੰ ਤਾਂ ਦੱਸਿਆ ਹੈਗਾ। ਦੇਖੋ, 1 ਸਾਲ ਤੋਂ ਮੈਂ EMPLOYEE ਭੇਜ ਰਿਹਾ ਤੁਹਾਡੇ ਕੋਲ, ਤੁਸੀਂ ਇੱਕ ਵੀ ਕਿਸ਼ਤ ਨਹੀਂ ਭਰੀ ਹਜੇ ਤੱਕ।
ਨਹੀਂ ਸਰ, ਉਹ ਤੁਹਾਡੀ ਗੱਲ ਸਹੀ ਹੈ, ਪਰ ਮੈਂ ਵੀ ਬਹੁਤ ਮਜਬੂਰ ਹਾਂ, ਬਹੁਤ ਔਖਾ ਹੋਇਆ ਪਿਆ, ਕੰਮ ਕਾਰ ਹੈ ਨਹੀਂ, ਲੋਸ ਬਹੁਤ ਜ਼ਿਆਦਾ ਹੋ ਗਿਆ। ਹੱਥ ਜੋੜ ਕੇ ਬੇਨਤੀ ਹੈ, ਮੈਨੂੰ ਸਾਲ 2 ਸਾਲ ਦਾ ਹੋਰ ਟਾਈਮ ਦੇ ਦਿਓ।
ਪੰਕਜ ਜੀ ਦੇਖੋ, ਸਾਲ 2 ਸਾਲ ਦੀ ਗੱਲ ਨਹੀਂ, ਤੁਸੀਂ ਆਲਰੇਡੀ ਪਹਿਲਾਂ ਹੀ ਬਹੁਤ ਲੇਟ ਹੋ। ਸਰਕਾਰ ਦਾ ਮੇਰੇ ਤੇ ਬਹੁਤ ਪ੍ਰੈਸ਼ਰ ਹੈ, ਮੈਂ ਬਹੁਤ ਵਾਰੀ ਤੁਹਾਨੂੰ ਟਾਈਮ ਦੇ ਚੁੱਕਿਆ, ਇਸ ਤੋਂ ਬਾਅਦ ਤੁਹਾਨੂੰ ਟਾਈਮ ਨਹੀਂ ਮਿਲਣਾ।
ਨਹੀਂ, ਪਲੀਜ਼ ਸਰ, ਤੂੰ ਕਰੋ ਸਰ, ਪਲੀਜ਼।
ਨਹੀਂ ਨਹੀਂ, ਬਿਲਕੁਲ ਟਾਈਮ ਨਹੀਂ ਮਿਲਣਾ। ਨੈਕਸਟ ਟਾਈਮ ਆਇਆ, ਮੈਂ ਤਾਲਾ ਲਾ ਜਾਣਾ ਤੁਹਾਡੇ ਘਰ ਨੂੰ ਅਗਰ ਤੁਸੀਂ ਕਿਸ਼ਤਾਂ ਨਾ ਭਰੀਆਂ।
ਨਾ ਸਰ, ਇੱਦਾਂ ਨਾ ਕਰੋ ਪਲੀਜ਼, ਬਹੁਤ ਔਖੀ ਹੈ ਜੀ ਮੈਂ, ਇੱਦਾਂ ਨਾ ਕਰੋ।
ਸਰ, ਮੇਰੇ ਤੇ ਬਹੁਤ ਪ੍ਰੈਸ਼ਰ ਹੈ ਸਰਕਾਰ ਦਾ, ਜਿੱਦਾਂ ਮਰਜ਼ੀ ਕਰੋ, ਆਪਣੀਆਂ ਕਿਸ਼ਤਾਂ ਭਰੋ।
ਠੀਕ ਹੈ? ਨੈਕਸਟ ਟਾਈਮ ਆਇਆ, ਮੈਂ ਤਾਲਾ ਲਾ ਕੇ ਜਾਵਾਂਗਾ।
ਯਾਰ ਰਮਨ, ਹੁਣ ਆਪਾਂ ਕੀ ਕਰਾਂਗੇ ਯਾਰ? ਸਾਰਾ ਕੁਝ ਰੁੜ ਗਿਆ ਆਪਣਾ ਤਾਂ, ਘਰ ਵੀ ਸੀ ਇੱਕ ਆਹ, ਉਹ ਵੀ ਜਾ ਰਿਹਾ ਹੈ। ਹੁਣ ਕੀ ਕਰਾਂਗੇ ਯਾਰ, ਮੈਨੂੰ ਸਮਝ ਨਹੀਂ ਆ ਰਹੀ।
ਆਪਾਂ ਕਿਸੇ ਨੂੰ ਪੈਸੇ ਤਾਂ ਪੁੱਛਦੇ ਹਾਂ, ਕੋਈ ਨਾ ਕੋਈ ਤਾਂ ਦੇਗਾ, ਕੋਈ ਨਾ ਕੋਈ ਤਾਂ ਮਦਦ ਕਰ ਹੀ ਦੇਗਾ ਆਪਣੀ।
ਰਮਨ, ਸਾਰਿਆਂ ਤੋਂ ਤਾਂ ਪੈਸੇ ਲੈ ਲਏ ਆਪਾਂ, ਗਹਿਣਾ ਗੱਟਾ ਸੀ ਉਹ ਵੀ ਵੇਚਤਾ, ਹੁਣ ਕੀ ਰਹਿ ਗਿਆ ਆਪਣੇ ਕੋਲ? ਇੱਕੋ ਘਰ ਬਚਿਆ ਸੀ ਆਹ, ਹੋਰ ਕੀ ਹੈ ਆਪਣੇ ਕੋਲ ਰਮਨ?
ਚਲ ਹੁਣ ਤੁਸੀਂ ਕਿਸੇ ਨਾ ਕਿਸੇ ਨੂੰ ਤਾਂ ਫੋਨ ਕਰਕੇ ਪੁੱਛੋ ਪੈਸਿਆਂ ਵਾਸਤੇ, ਐਵੇਂ ਤਾਂ ਨਹੀਂ ਸਰਨਾ ਹੈਗਾ। ਜੇ ਆਪਾਂ ਇਹ ਘਰ ਚੋਂ ਵੀ ਚਲੇ ਗਏ ਤਾਂ ਬੱਚੇ ਆਪਣੇ ਦਾ ਕੀ ਬਣੇਗਾ?
ਰਮਨ, ਬੱਚਿਆਂ ਦੀ ਟੈਨਸ਼ਨ ਹੋ ਰਹੀ ਹੈ ਮੈਨੂੰ, ਆਪਣਾ ਸਰ ਜੂਗਾ, ਬੱਚਿਆਂ ਨੂੰ ਕਿੱਥੇ ਰੱਖਾਂਗੇ?
ਚਲੋ ਹੁਣ ਅੱਗੇ ਰੱਬ ਦੀ ਮਰਜ਼ੀ, ਹੁਣ ਆਪਾਂ ਕੀ ਕਰ ਸਕਦੇ ਹਾਂ, ਸਭ ਰੱਬ ਦੇ ਹੱਥ ਹੈ।
ਚਲੋ, ਜੋ ਪਰਮਾਤਮਾ ਨੂੰ ਮਨਜ਼ੂਰ ਹੋਣਾ।
ਠੀਕ ਹੈ ਜੀ।
ਕਿਹਨੂੰ ਕਹਾਂ ਯਾਰ ਪੈਸਿਆਂ ਵਾਸਤੇ? ਚਲੋ ਐਟ ਏ ਟਾਈਮ ਤਾਂ ਫਿਰ ਦੋਸਤ ਹੀ ਕੰਮ ਆਉਣਗੇ। ਮਨਦੀਪ ਨੂੰ ਪੁੱਛਦਾ, ਪੈਸੇ ਜੇ ਪਏ ਹੋਏ ਉਹਦੇ ਕੋਲ। ਮਨਦੀਪ ਨੂੰ ਫੋਨ ਕਰਦਾ।
ਹੈਂ, ਅੱਜ ਪੰਕਜ ਦਾ ਫੋਨ ਕਿਵੇਂ ਆ ਗਿਆ? ਹੈਲੋ।
ਹੋਰ ਮਨਦੀਪ, ਕੀ ਹਾਲ ਚਾਲ ਹੈ ਵੀਰੇ? ਘਰੇ ਪਰਿਵਾਰ ਸਭ ਵਧੀਆ? ਕੰਮ ਕਾਰ ਕਿੱਦਾਂ ਚੱਲ ਰਿਹਾ ਹੈ?
ਬਸ ਵਧੀਆ ਪੰਕਜ, ਤੂੰ ਦੱਸ ਕੰਮ ਕਾਰ ਕਿਵੇਂ ਚੱਲ ਰਿਹਾ ਤੇਰਾ?
ਮਨਦੀਪ, ਤੈਨੂੰ ਕੀ ਦੱਸਾਂ, ਤੈਨੂੰ ਪਤਾ ਹੀ ਹੋਣਾ ਯਾਰ ਕੰਮ ਕਾਰ ਦਾ ਤਾਂ। ਆਪਣੀ ਫੈਕਟਰੀ 'ਚ ਅੱਗ ਲੱਗ ਗਈ ਸੀ, ਤੈਨੂੰ ਪਤਾ ਹੈ?
ਹੈਂ, ਕਦੋਂ ਅੱਗ ਲੱਗ ਗਈ ਪੰਕਜ?
ਯਾਰ ਕੀ ਦੱਸਾਂ, ਟਾਈਮ ਤਾਂ ਕਾਫੀ ਹੋ ਗਿਆ, ਪਰ ਯਾਰ ਸਾਰਾ ਸਿਸਟਮ ਮੇਰਾ ਅਪਸੈਟ ਹੋ ਗਿਆ ਯਾਰ ਪੈਸਿਆਂ ਦਾ ਨਾ। ਤੈਨੂੰ ਪਤਾ ਫੈਕਟਰੀ 'ਚ ਮਾਲ ਵੀ ਪਿਆ ਸੀ, ਉੱਧਰ ਵਪਾਰੀਆਂ ਦੇ ਪੈਸੇ ਦੇਣੇ ਸੀ ਅਤੇ ਉੱਧਰੋਂ ਬੈਂਕ ਵਾਲੇ ਆ ਗਏ ਯਾਰ ਘਰੇ ਪੈਸੇ ਵਾਸਤੇ ਮੰਗਣ ਵਾਸਤੇ, ਨੋਟਿਸ ਦੇ ਗਏ, ਅੱਜ ਆਏ ਸੀ। ਅਤੇ ਹੁਣ ਔਖਾ ਹੋ ਰਿਹਾ। ਮੈਂ ਚੱਲ ਮਨਦੀਪ ਨੂੰ ਕਹਿੰਦਾ ਵੀ ਚੱਲ 5-10 ਲੱਖ ਰੁਪਏ ਦੀ ਹੈਲਪ ਕਰ ਦੂਗਾ।
ਹਾਂ ਪੰਕਜ ਯਾਰ, ਬਹੁਤ ਮਾੜਾ ਹੋਇਆ ਯਾਰ ਆਹ ਤਾਂ ਯਾਰ। ਹੈਲਪ ਵਾਲੀ ਤਾਂ ਕੋਈ ਗੱਲ ਨਹੀਂ ਸੀ ਪੰਕਜ, ਤੈਨੂੰ ਪਤਾ ਹੀ ਹੈ ਯਾਰ, ਮੈਂ ਹੁਣੀ ਹਾਲੇ ਦੋ ਟਰਾਲੇ ਪਾਏ ਨੇ ਨਵੇਂ, ਉਹਦੇ ਕਰਕੇ ਤੈਨੂੰ ਪਤਾ ਹੀ ਹੈ, ਹੱਥ ਤੰਗ ਆ ਮੇਰਾ ਵੀ।
ਹਾਂ ਮਨਦੀਪ, ਉਹ ਤਾਂ ਗੱਲ ਠੀਕ ਹੈ ਤੇਰੀ, ਪਰ ਐਂ ਕਰ ਯਾਰ, ਥੋੜ੍ਹੇ ਬਹੁਤੇ ਕਰਦੀ, ਜ਼ਿਆਦਾ ਨਹੀਂ ਕਹਿੰਦਾ, ਜਿੰਨਾ ਤੈਨੂੰ ਸਰਦਾ ਹੋਇਆ ਉਨਾ ਕਰਦੀ। ਚੱਲ ਮੇਰੀ ਥੋੜ੍ਹੀ ਸੈਟਿੰਗ ਆ ਜੂਗੀ ਯਾਰ, ਸਹਾਰਾ ਲੱਗ ਜੂਗਾ ਤੇਰਾ ਥੋੜ੍ਹਾ ਬਹੁਤਾ। ਯਾਰ ਤੈਨੂੰ ਪਤਾ ਹੀ ਹੈ, ਯਾਰ ਦੋਸਤ ਹੀ ਕੰਮ ਆਉਂਦੇ ਨੇ, ਯਾਰ ਨੂੰ ਯਾਰ ਦੇ ਸਹਾਰਾ ਹੁੰਦਾ ਹੈ।
ਪੰਕਜ, ਮੇਰੇ ਕੋਲ ਤਾਂ 50,000 ਵੀ ਨਹੀਂ ਗਿਆ, ਤੈਨੂੰ ਪਤਾ ਹੈ ਮੇਰਾ ਹੱਥ ਕਿੰਨਾ ਤੰਗ ਹੈ ਯਾਰ।
ਯਾਰ ਇਹ ਤਾਂ ਕੋਈ ਗੱਲ ਨਹੀਂ ਬਣੀ ਮਨਦੀਪ, ਜਦੋਂ ਤੈਨੂੰ ਪੈਸਿਆਂ ਦੀ ਲੋੜ ਸੀ ਉਹ ਤੈਨੂੰ ਮੈਂ 10 ਲੱਖ ਰੁਪਏ ਦਿੱਤਾ ਸੀ, ਤੈਨੂੰ ਇੱਕ ਵਾਰ ਟੋਕਿਆ ਮੈਨੇ? ਇੱਕ ਵਾਰ ਵੀ ਨਹੀਂ ਟੋਕਿਆ ਤੈਨੂੰ ਪੈਸਿਆਂ ਵਾਸਤੇ, ਪਰ ਜਦੋਂ ਮੈਨੂੰ ਲੋੜ ਪੈ ਰਹੀ ਹੈ ਤੂੰ ਹੁਣ ਐਂ ਕਹਿ ਰਿਹਾ ਯਾਰ ਮੈਨੂੰ।
ਹਾਂ ਪੰਕਜ, ਮੈਂ ਤੈਨੂੰ ਕਰਦਾ ਯਾਰ, ਵਿੱਚ ਫੋਨ ਆ ਰਿਹਾ, ਮੈਂ ਕਰਦਾ ਤੈਨੂੰ ਬੈਕ ਕਾਲ ਕਰਦਾ, ਠੀਕ ਹੈ। ਇਹਦਾ ਕੰਮ ਕਾਰ ਤਾਂ ਚੱਲ ਨਹੀਂ ਰਿਹਾ, ਇਹਨੂੰ ਪੈਸੇ ਦੇ ਕੇ ਕੀ ਮੈਂ ਫਸਾਣੇ ਨੇ। ਲੋਕਾਂ ਦਾ ਵੀ ਸਰਿਆ ਪਿਆ ਹੈ। ਹੁਣ ਤਾਂ ਇਹਨਾਂ ਨੂੰ ਪੁੱਛਣ ਵਾਲਾ ਹੋਵੇ, ਫੈਕਟਰੀ ਨੂੰ ਤਾਂ ਅੱਗ ਲਾ ਕੇ ਹਟੀ ਹੈ, ਹੁਣ ਪੈਸੇ ਦੇ ਵੀ ਦਿੱਤੇ ਨੂੰ ਮੋੜੂ ਕਿੱਥੋਂ? ਮਰਨਾ ਥੋੜੀ ਹੈ ਪੈਸੇ ਫਸਾ ਕੇ।
ਯਾਰ ਜਦੋਂ ਦੇ ਬੈਂਕ ਵਾਲੇ ਆਏ ਨੇ ਨਾ, ਟੈਨਸ਼ਨ ਹੋਈ ਪਈ ਹੈ।
ਉਧਰ ਮਨਦੀਪ ਜਵਾਬ ਦੇ ਗਿਆ। ਚੱਲ ਸੋਨੀ ਨੂੰ ਪੁੱਛਦਾ ਜੇ ਪੈਸੇ ਹੋਏ ਉਹਦੇ ਕੋਲ। ਹੈਂ, ਫੋਨ ਕੱਟਤਾ। ਹੈਂ, ਕਮਾਲ ਯਾਰ, ਸੋਨੀ ਫੋਨ ਕੱਟੀ ਜਾਂਦਾ ਹੈ। ਚੱਲ ਕਿਸੇ ਹੋਰ ਨੂੰ ਕਰਦਾ। Not reachable, ਇਹਦਾ ਨੰਬਰ ਨਹੀਂ ਮਿਲ ਰਿਹਾ ਯਾਰ। ਕਿਹਨੂੰ ਪੁੱਛਾਂ ਯਾਰ? ਐਂ ਕਰਦੇ ਆ, ਲਾਡੀ ਨੂੰ ਫੋਨ ਕਰਦਾ, ਉਹ ਦੇਊਗਾ ਪੈਸੇ, ਉਹਦੇ ਕੋਲ ਕੰਮ ਕਾਰ ਵੀ ਵਧੀਆ ਹੈ। ਕਮਾਲ ਹੈ ਯਾਰ, ਇਹ ਵੀ ਨਹੀਂ ਫੋਨ ਚੱਕ ਰਿਹਾ। ਚੱਲ ਛੱਡ ਭਰਾ, ਕੋਈ ਗੱਲ ਨਹੀਂ, ਔਖੇ ਟਾਈਮ ਤੇ ਕੋਈ ਨਹੀਂ ਕੰਮ ਆਉਂਦਾ। ਚਲੋ ਕੋਈ ਗੱਲ ਨਹੀਂ।